ਲਓ ਵੀ ਮਿੱਤਰੋ, ਲਓ ਵੀ ਮਿੱਤਰੋ, ਹੁਣ ਅਸੀਂ ਜਵਾਕਾਂ ਨੂੰ ਲੈ ਕੇ ਚੱਲੇ ਹਾਂ ਸਕੂਲੋਂ ਤੇ ਇਹਨਾਂ ਨੂੰ ਸਰਪ੍ਰਾਈਜ਼ ਦੇਣਾ ਆਪਾਂ ਵੀ ਅਸੀਂ ਕਿੱਥੇ ਲੈ ਕੇ ਚੱਲੇ ਦਿਖਾਉਣ।
ਲੈ ਲਓ ਮੋਟੋ।
ਅੱਜ ਇਹਨਾਂ ਨੂੰ ਇੱਕ ਮੇਲਾ ਪਿੰਡ ਦਾ ਦਿਖਾਉਣ ਲੱਗੇ ਹਾਂ ਅੱਜ ਸਿੱਧਕੀਰ ਉਹਦੇ ਵੀਰ ਤੇ ਨਾਲ ਵਿਸ਼ਵਪ੍ਰੀਤ ਨੂੰ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦੀ ਰੌਣਕ।
ਐਮ
ਆਓ ਦੇਖੋ, ਪਹੁੰਚ ਗਏ ਹਾਂ ਬਾਈ, ਪਹੁੰਚ ਗਏ। ਇਹ ਆਹ ਦੇਖ, ਪਹੁੰਚ ਗਏ ਅਸੀਂ ਰਾਜਾ ਪੀਰ ਪਿੰਡ ਰਾਜੇਆਣਾ ਦੇ ਵਿੱਚ ਤੇ ਮੇਲਾ ਦਾ ਮੈਂ ਕਿਹਾ ਇਹਨਾਂ ਨੂੰ ਦਿਖਾਵਾਂਗੇ।
ਐਮ ਏ ਹੂੰ। ਇਹ ਠੀਕ ਹੋ ਪਤੀ ਹੈ।
ਤੇ ਆਹ ਦੇਖੋ ਚੰਡੋਲਾਂ ਚੰਡੋਲਾਂ ਲੱਗੀਆਂ ਤੇ ਲੈ ਵੀ ਆ ਜਾਓ ਮਿੱਤਰੋ।
ਦੇਖੀ ਮੈਂ ਦੱਸਦੀ।
ਕਿਉਂ ਚੋਬਰ ਕਹਿੰਦੇ ਸਕੂਲ ਦੀਆਂ ਵਰਦੀਆਂ ਨਾਲ ਹੀ ਉਤਾਰ ਲਏ, ਬਿਠਾਤਾ ਰੇਲ ਜੀ 'ਚ।
ਐ
ਕਹਿੰਦੇ ਰੇਲ 'ਚ ਬਹਿਣਾ ਤੇ ਮੈਂ ਕਿਹਾ ਚਲੋ ਜੀ ਫਿਰ ਚਲੋ ਬਹਿ ਗਏ ਤੇ ਵਿਸ਼ਵਪ੍ਰੀਤ ਵੀ ਪਿੱਛੇ ਬਿਠਾਤੇ ਤੇ ਚਲੋ
ਆਰ ਤੇ ਆ ਸਪੇਸ ਘੱਟ ਕਰ।
ਇਹ ਤਾਂ ਆਪਾਂ ਘੱਟ
ਦੇਖੋ ਲਓ ਨਜ਼ਾਰੇ। ਟ੍ਰੇਨ ਜੀ ਵਾਲੇ ਕਾਫੀ ਬੱਚੇ ਖੁਸ਼ ਹੁੰਦੇ ਇਹਨਾਂ 'ਚ ਬਹਿ ਕੇ ਯਾਰ।
D D T
ਤੇ ਆਨੰਦ, ਮੈਂ ਕਿਹਾ ਯਾਰ ਜਿਹੜਾ ਆਨੰਦ ਇਹਨਾਂ ਨੂੰ ਲੈਣਾ ਚਾਹੀਦਾ ਉਹਨੂੰ ਆਨੰਦ ਦਵਾਈਏ, ਇਹਨਾਂ ਨੂੰ ਖੁਸ਼ ਕਰੀਏ।
A M.
ਇਹਨਾਂ ਨੂੰ ਬੱਚਿਆਂ ਨੂੰ ਖੁਸ਼ ਕਰ ਲਿਆ ਤੇ ਰੱਬ ਨੂੰ ਖੁਸ਼ ਕਰ ਲਿਆ। ਤੇ ਦੇਖੋ ਹੁਣ ਨਾਲ ਚੱਲੀ ਜਾਂਦਾ ਤੇ ਨਾਲ ਖੁਸ਼ ਹੈ, ਪੂਰੇ ਬਾਗੋ ਬਾਗ ਆ।
ਓਹੋ, ਆਹ ਐਮ ਕਿੱਥੋਂ ਇਹ ਤਾਂ ਹੈ ਨਹੀਂ, ਖਤਮ ਹੋ ਗਿਆ।
ਹਾਂ ਹਾਂ ਚੱਲੀ ਜਾਂਦਾ ਤੇ ਵਧੀਆ। ਤੇ ਸਿਦਕੀ ਇਹ ਇਹ ਉਹਦੇ ਵੀਰ ਨੂੰ ਬੈਠਾ ਫੜੀ, ਇਹ ਉਹਦੇ ਵੀਰ ਪੂਰਾ ਸਮਾਈਲਾਂ ਕਰਦਾ ਪਿਆ।
ਇਹ ਪਾ ਇਹ ਪਾ ਹੋਰਸ ਦਾ
ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਲੈ ਜਾਣਾ ਹੋਰ ਪਾਸੇ ਤੇ ਆ ਜਾਓ ਉਤਰੋ ਭਾਈ। ਹੁਣ ਇਹਦੇ 'ਤੇ ਤਾਂ ਝੂਟਾ ਝਾਟਾ ਲੈ ਲਿਆ, ਆਪਾਂ ਹੁਣ ਹੋਰ ਵੀ ਦੇਖ ਲਈਏ।
ਐਮ ਏ ਆਰ
ਲੈ ਉਤਰਨ ਦਾ ਨਾਂ ਹੀ ਨਹੀਂ ਯਾਰ ਲੈਂਦੇ ਇਹ ਤਾਂ ਬੰਦੇ। ਟ੍ਰੇਨ ਜੀ ਤੇ ਪੱਕੇ ਫਿਕਸ ਕਰੀ ਬੈਠੇ, ਲੈ ਹੱਸਦੇ ਆ।
ਨਾਲ ਇੱਥੇ
ਆ ਜਾਓ ਉਤਰੋ, ਹੁਣ ਆਪਾਂ ਹੋਰ ਪਾਸੇ ਜਾਂਦੇ ਹਾਂ ਤੇ ਅੱਜ ਤੁਹਾਡਾ ਜ਼ੋਰ ਜ਼ੋਰ ਲਵਾਉਂਦੇ ਦੂਜੇ ਪਾਸੇ ਉਹਦੇ 'ਤੇ ਤਾਂ ਚੜ੍ਹ ਕੇ ਵੇਖਾਇਓ।
ਹਮ
ਚੱਲ ਸੈਦਕੀਰ, ਤੂੰ ਚੜ੍ਹ ਕੇ ਦਿਖਾ ਇਹਨਾਂ ਨੂੰ ਯਾਰ ਕਿਵੇਂ ਚੜ੍ਹਨਾ। ਹਾਂ ਹਾਂ ਵੈਰੀ ਗੁੱਡ।
ਡੀ
ਵਿਸ਼ਵ ਤੂੰ ਵੀ ਚੜ੍ਹ।
ਡੀ ਨਹੀਂ ਸੱਚ, ਹੋਰਸ ਦਾ
ਲਓ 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 ਲਓ, ਉਹਦੇ ਵੀਰ ਤਾਂ ਨਾਲ ਨਾਲ ਚੜ੍ਹਦਾ ਪਿਆ ਦੇਖੋ।
ਆਰ ਪਾਉਣੀ
ਤੇ
ਆਰ ਈ।
ਉਹਦੇ ਵੀਰ ਉਹਦੇ ਵੀਰ ਚੱਲ ਚੱਲ ਚੱਲ। ਸੈਦਕੀਰ ਤਾਂ ਪਹੁੰਚ ਗਿਆ ਉੱਪਰ ਤੱਕ ਤੇ ਇਹ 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 ਸਲਿੱਪ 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 ਹੋ ਗਿਆ। ਇਹ ਇਹ ਤੇਰੀ ਪਿੱਛੇ ਨੂੰ ਮੁੜਿਆ। ਚੱਲ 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 ਚੱਲ, ਸਿੱਧਕੀਰ ਦੇ ਪਿੱਛੇ ਪਿੱਛੇ ਚੱਲ। ਥੱਲੇ ਨੂੰ ਆਉਂਦਾ ਬਈ, ਚੜ੍ਹਿਆ ਨਹੀਂ ਜਾਣਾ। ਸਿੱਧਕੀਰ ਤਾਂ ਪਹੁੰਚ ਗਿਆ ਟੌਪ 'ਤੇ। ਲਓ ਜੀ ਕਰ ਗਿਆ ਬਾਏ ਬਾਏ, ਕਹਿੰਦਾ ਆਜੋ ਹੁਣ ਤਾਂ ਮੈਂ ਤਾਂ ਚੜ੍ਹਿਆ ਗਿਆ ਤਾਂ।
ਦੇਖ, ਐ ਐ ਨਹੀਂ ਕਰਨਾ, ਠੀਕ ਹੈ, ਐ ਨਹੀਂ ਕਰਨਾ।
ਤੇ ਥੱਲੇ ਵਾਲੇ ਜਵਾਕ ਵੇਖ ਕਿਵੇਂ ਚੜ੍ਹਿਆ ਨਹੀਂ ਜਾਂਦਾ ਉਹਨਾਂ ਤੋਂ, ਪਰ ਵੇਖੋ ਚਲੋ ਜੀ ਇੱਧਰ ਦੀ ਆ ਕੇ ਸਿੱਧਕੀ।
ਆ ਵੇਖ,
ਹੁਣ ਮੇਰੇ ਲੱਗਦਾ ਕਿ ਹੁਣ ਉਹਦੇ ਵੀਰ ਪੂਰਾ ਜੋਸ਼ ਚ ਮਤਲਬ ਇਹ ਲੈ ਵੀ ਚੱਲ ਚੱਲ। ਉਹਦੇ ਵੀਰ ਵੀ ਉਹਦੇ ਵਾਂਗੂ ਚੜ੍ਹਦਾ ਪਿਆ, ਉਹਦੇ 'ਤੇ ਨਾ ਪੈਰ ਜੇ ਫਸਾ ਫਸਾ ਕੇ ਥੱਲੇ ਥੱਲੇ ਚੱਲ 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 ਤਾਂ ਪਿੱਛੇ ਕਿਵੇਂ ਨਾ।
ਡਬਲ
ਹਾਂ ਹਾਂ, ਚੱਲ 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 ਉੱਪਰ ਹੁਣ ਟੌਪ ਤੇ ਜਾਣਾ ਵੀ। ਸਿੱਧਕੀਰ ਤੇ ਲਾ ਪਾਰ ਕਰ ਗਿਆ, ਤੂੰ ਰਹਿ ਗਿਆ। ਕਲੀਅਰ। ਚੱਲ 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 ਜੋਸ਼, ਚੱਲ ਜਾਣਾ ਮੋੜ ਬਣ ਜਾਣਾ ਮੋੜ, ਚੱਲ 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 ਚੱਲ, ਚੜ ਚੱਲਿਆ, ਚੜ ਚੱਲਿਆ, ਚੜ ਚੱਲਿਆ, ਚੜ ਚੱਲਿਆ। ਹਾਂ ਹਾਂ, ਚੱਲ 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 ਚੱਲ, ਪਹੁੰਚ ਗਿਆ ਉੱਪਰ ਤੱਕਰ। ਲੈ ਵੀ ਪੂਰਾ ਜ਼ੋਰ ਲਾ ਕੇ, ਪੂਰਾ ਜ਼ੋਰ ਲਾ ਕੇ। ਇਹ ਹੇ ਹੇ, ਵੈਸ਼ਪ੍ਰੀਤ ਵੀ ਦੇਖੀ ਜਾਂਦੀ ਹੈ। ਲੈ ਵੀ ਵੈਰੀ ਗੁੱਡ, ਵੈਰੀ ਗੁੱਡ। ਹੁਣ ਦੂਸਰੀ ਸਾਈਡ ਤੇ ਆ ਜਾ ਤੂੰ ਵੀ ਹੁਣ। ਇਹ ਸਿੱਧ ਇੱਕ ਪਾਸੇ ਹੋ ਜਾ, ਹੋਰ ਨਾ ਤੇਰੇ ਇਹ ਆਓ ਤੇਰੀ ਕੀ ਲੱਗ ਗਿਆ ਜੰਪ ਉਹਦਾ। ਤੇ ਆ ਜਾਓ ਹੁਣ ਆਪਾਂ ਅੰਦਰਲੀ ਰੌਣਕ ਵੀ ਵੇਖ ਲਈਏ ਮੇਲੇ ਦੀ, ਹੈਨਾ? ਤੁਰ ਫਿਰ ਕੇ ਮੇਲੇ ਦੀ ਰੌਣਕ ਵੀ ਵੇਖੀਏ ਕੀ ਕੀ ਇੱਥੇ ਹੈਗਾ। ਖਾਣਾ ਪੀਣਾ ਨਹੀਂ ਆਪਾਂ ਕੁਛ ਇੱਥੋਂ, ਆਪਾਂ ਖਾਵਾਂਗੇ ਘਰੇ ਜਾ ਕੇ, ਆਪਾਂ ਤਾਂ ਸਿਰਫ ਆਨੰਦ ਹੀ ਲੈਣਾ ਹੈ। ਠੀਕ ਹੈ ਬੱਚਿਓ, ਆ ਜਾਓ। ਦਾਦੂ ਵੀ ਫਿਰਦੇ ਜਵਾਕਾਂ ਨੂੰ ਘੁਮਾਉਂਦੇ। ਤੇ ਆਹ ਦੇਖੋ ਪੈਂਟ ਦਾ ਬੁਰਾ ਹਾਲ ਕਰਤਾ ਇਹਨਾਂ ਦੇ ਚੜ੍ਹਨ ਲੱਗੇ ਜੰਪਿੰਗ ਕਰਦੇ ਸਮੇਂ ਧੂੜ ਮਿੱਟੀ ਨੇ। ਚਲੋ ਮੈਂ ਕਿਹਾ ਅੱਜ ਇਹਨਾਂ ਨਾਲ ਫੰਕਸ਼ਨ ਪੂਰੇ ਕਰਦੇ ਆ। ਤੇ ਹਾਂ ਲੈ ਪੂਰਾ ਪੂਰਾ ਇਹਨਾਂ ਨੇ ਪੂਰਾ ਇਹਨਾਂ ਨੇ ਧਮੱਚੜ ਮਚਾਇਆ। ਇਹ ਲੈ ਵੀ ਮਾਰ ਮਾਰ ਛਾਲ, ਇਹ ਜੰਪਿੰਗ ਪੂਰੀ ਕਰਨੀ ਹੈ। ਉਹ ਡਿੱਗ ਪੈਣਾ ਉਹਦੇ ਵੀਰ ਤੋਂ ਤਾਂ ਬੈਲੈਂਸ ਹੀ ਨਹੀਂ ਹੁੰਦਾ ਪਿਆ। ਚੱਲ ਵੀ ਸ਼ਾਇਦ ਛਾਲ ਮਾਰ, ਇਹ ਉਹ ਤੇਰੀ। ਚਲੋ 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 ਚਲੋ। ਲੈ ਵੀ ਬੈਲੈਂਸ ਨਹੀਂ ਬਣਦਾ ਪਿਆ। ਚੰਡੋਲ ਜੀ ਤੇ ਚੂੰ ਚੂੰ ਜੀ ਕਰਦੀ ਹੈ ਇਹਨਾਂ ਦੇ, ਵੇਖ ਚੀਕਾਂ ਮਾਰਦੀ ਜਨਤਾ।
ਸੋਹਣੇ ਸੋਹਣੇ ਆਹੀ ਲੈ।
ਲਓ ਵੇਖੋ, ਲੈ ਵੀ ਇਹ ਸਦਕ ਕਿੰਨਾ ਟਾਈਮ ਲਾਵੋਗੇ? ਛੇਤੀ ਛੇਤੀ ਚਲੋ ਫਿਰ ਚੱਲੀਏ, ਕਾਫੀ ਮਿੰਟ ਹੋ ਗਏ। ਨਾਲ ਨਾਲ ਇਹਨਾਂ ਨੂੰ ਕਹਿ ਦਿਓ ਫੋਲੋ ਕਰ ਦਿਓ ਭਾਈ, ਹੁਣ ਸਾਡੇ ਮੁੰਡੇ ਤਾਂ ਜੰਪਿੰਗ ਕਰੀ ਜਾਂਦੇ ਤੇ ਤੁਸੀਂ ਫੋਲੋ ਵੀ ਨਹੀਂ ਕਰਦੇ। ਦੇਖੋ ਲੈ ਵੀ ਥੱਕ ਗਏ ਬੰਦੇ। ਛਾਲ ਇਹ ਇਹ ਚੇ ਇਹ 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 very good,
ਥੱਲੇ ਇੱਥੇ ਰੱਖ ਲਾ ਨਹੀਂ ਤਾਂ।
very good, very good. ਲੈ ਵੀ ਸਦਕੀਰ ਹੋਣੀ ਪੂਰੇ ਨਜ਼ਾਰੇ ਲੈਂਦੇ ਪਏ ਭਾਈ, ਇਹਨਾਂ ਨੇ ਪੂਰਾ ਅੱਜ ਆਨੰਦ ਮਾਣਿਆ ਮੇਲੇ ਦੇ ਵਿੱਚ। ਕਹਿੰਦੇ ਲੈ ਵੀ ਹਾਂ, ਸਕੂਲ ਦੇ ਵਿੱਚੋਂ ਨਿਕਲਦੇ ਸਾਰੀ ਯਾਰ ਮੇਲਾ ਮਿਲ ਗਿਆ ਇਹਨਾਂ ਨੂੰ, ਹੋਰ ਕੀ ਚਾਹੀਦਾ ਫੰਕਸ਼ਨ ਕਰਨ ਨੂੰ। ਲੈ ਵੀ ਹੁਣ ਤਾਂ ਲੈ ਸਦਕੀਰ ਤਾਂ ਆ ਗਿਆ ਤੇ ਪਰ ਆ ਨਾ ਹੁਣ ਆ ਜਾਓ ਯਾਰ, ਹੁਣ ਨਿਕਲਦੇ ਹੀ ਨਹੀਂ ਮਾਂ ਦੇ ਪੁੱਤ। ਕਹਿੰਦੇ ਹੁਣ ਅਸੀਂ ਇਹਦੇ ਵਿੱਚ ਹੀ ਜੰਪਿੰਗ ਕਰੀ ਜਾਣੀ। ਤੇ ਸਾਹ ਚੜਿਆ ਪੂਰਾ ਇਹਨਾਂ ਦਾ, ਲੈ ਖੜਿਆ ਨਹੀਂ ਜਾਂਦਾ ਇਹਨਾਂ ਤੋਂ। ਲੈ ਉਹ ਪਿਆ ਕਿ ਪਿਆ, ਲੈ ਲੋਟ ਪੋਟਨੀਆਂ ਲਾ ਲਾ। ਮੈਂ ਕਿਹਾ ਕਰ ਲੋ ਜਿਹੜਾ ਫੰਕਸ਼ਨ ਹੁੰਦਾ। ਆ ਜਾ ਸਦਕ ਯਾਰ, ਤੂੰ ਆ ਜਾ ਹੁਣ, ਇਹਨੂੰ ਇਹਨੂੰ ਵੀ ਕੱਢੀਏ ਬਾਹਰ, ਹੋਰ ਕਿਤੇ ਵੇਹਨੇ। ਆ ਜਾ ਤੂੰ ਵੀ ਬਾਪੂ। ਲੈ ਲੈ ਸਾਹ ਪੂਰਾ ਚੜਿਆ ਵਾ ਤੇ ਪਰ ਹੁਣ ਆਉਂਦਾ ਨਹੀਂ ਪਿਆ। ਆ ਜਾ, ਲੈ ਮੇਰਾ ਹੱਥ ਫੜ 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 ਫੜ, ਜੰਪਿੰਗ ਕਰ। ਇਹਨੂੰ ਫੜਾਂਗੇ ਹੁਣ, ਇਹਨੂੰ ਜੇ ਕੋਲੇ ਆਇਆ ਨਾ ਫੜ ਲੈਣਾ ਇਹਨੂੰ। ਹੁਣ ਥੱਕਿਆ ਪਿਆ, ਸਾਹ ਚੜਿਆ ਪਿਆ। ਲੈ ਆ ਉਂਗਲ ਫੜ ਮੇਰੀ, ਇਹ ਲੈ ਲੈ ਤੇਰੀ।
ਉਂਗਲ ਫੜਦਾ ਭੱਜ ਜਾਂਦਾ ਇਹ। ਲੈ ਲੈ ਲੈ, ਫੜ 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 ਫੜ, ਚੱਲ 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 ਚੱਲ। ਲੈ ਵੀ ਭੱਜ ਜਾਂਦਾ ਇਹ। ਉੱਠ ਕੇ ਆ ਜਾ, ਉਰੇ ਆ ਮੇਰੇ ਕੋਲ, ਉਰੇ ਆ, ਉਰੇ ਆ, ਉਰੇ ਆ, ਫੜੀ, ਮੈਂ ਤੈਨੂੰ ਚੀਜ਼ ਦਿੰਦਾ, ਚੀਜ਼ ਦਿੰਦਾ, ਆ ਜਾ ਭਰਾਵਾ, ਥੱਕ ਗਿਆ ਬਹੁਤ, ਹੁਣ ਹੋਰ ਕੁਛ ਦੇਖਦੇ ਹਾਂ ਆਪਾਂ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਤੇਰੀ ਆ ਜਾ ਯਾਰ, ਪਰ ਇਹਨੂੰ ਭੱਜ ਜਾਨਾ ਤੂੰ। ਆ ਜਾ ਆ ਜਾ ਆ ਜਾ, ਏ ਆ ਜਾ ਆ ਜਾ। ਆ ਦੇਖੀ ਮੇਰੀ ਉਂਗਲ, ਮੇਰੇ ਹੱਥ ਦੇ ਵਿੱਚ ਕੀ ਆਈ, ਫੜੀ ਉਹਦੇ ਉਹਦੇ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਬਹੁਤ ਹੋ ਗਈ ਜੰਪਿੰਗ। ਲੈ ਵੀ ਇਹ ਨਹੀਂ ਹਟਦਾ ਮਿੱਤਰੋ।
ਆਪ ਛੋਟੇ ਪਾਇਆ ਕਰ ਪੁੱਤ।
ਆ ਜਾ ਪੁੱਤ, ਥੱਕ ਜਾਏਗਾ, ਆ ਜਾ ਆ ਜਾ। ਫੜੀ ਨਹੀਂ ਮੇਰੇ ਕੋਲ ਕੀ ਹੈ, ਫੜੀ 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 ਫੜੀ, ਫੜ ਲਿਆ। ਚੱਲ ਆ ਜਾ ਆ ਜਾ। ਮੰਨ ਲਾ ਤੂੰ ਇਹਦਾ ਰਿਆੜ ਹੀ ਪੈ ਗਿਆ ਸੀ ਵੀ ਮੈਂ ਇੱਥੇ ਹੀ ਜੰਪਿੰਗ ਕਰਨੀ ਨੇ। ਹੁਣ ਇਹਨਾਂ ਨੂੰ ਆਹ ਦੇਖੋ ਗੇਮ ਜੀ ਚਲਾ ਲਿਆ। ਮਨ ਕਹਿੰਦੇ ਵੀ ਸੀ ਪਾਪਾ ਆਹ ਵੀ ਕਰਨੀ ਹੈ, ਵੀ ਜਿੱਤ ਕੇ ਲੈ ਕੇ ਜਾਵਾਂਗੇ, ਪਰ ਕਿੱਥੇ, ਇਹ ਨਹੀਂ ਗੱਲ ਬਣਦੀ। ਇਹ ਬੁੜਕ ਜਾਂਦੀ ਹੈ ਭਰਾਵਾ, ਬੈਂਤ ਜੀ ਦੀ ਬਣੀ ਹੁੰਦੀ ਇਹ, ਜਿਹਦੇ ਨਾਲ ਨਹੀਂ ਗੱਲ ਬਣਦੀ। ਜਿਹੜੇ ਤੁਸੀਂ ਫਿਰਦੇ ਨਾ ਉਹ ਦਸਾਂ ਦਸਾਂ ਦੀਆਂ ਗੁੱਟੀਆਂ ਆਈਆਂ ਚ ਪਾਉਣ ਨੂੰ, ਉਹ ਨਹੀਂ ਪੈਣੀ। ਲੈ ਵੀ ਸਦਕੀ ਵੀ ਪੂਰੇ ਨਿਸ਼ਾਨੇ ਲਾ ਲਾ ਕੇ ਦੇਨੇ। ਉਹ ਇਹ ਨਹੀਂ ਬਣੀ ਗੱਲ, ਨਹੀਂ ਬਣੀ ਗੱਲ। ਚੱਲ ਹੁਣ ਫਿਰ ਮੈਂ ਵੀ ਵੇਖਾਂ ਟਰਾਈ ਕਰਕੇ। ਲੈ ਵੀ ਮਿੱਤਰਾ, ਆਪਾਂ ਵੇਹਨੇ ਆ। ਇਹ ਚ ਤੇਰੀ ਉਰੀ ਡਿੱਗ ਪਈ। ਇਹ ਉਹ ਚੱਕ, ਨਹੀਂ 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 ਬਣੀ ਗੱਲ। ਲੈ ਵੀ ਸਰਫ ਜੀ ਚ ਪੈ ਗਈ। ਹੁਣ ਸਰਫ ਦੀ ਸਰਫ ਤਾਂ ਕੀ ਲੈਣਾ ਭਾਂਡੇ ਧੋਣ ਵਾਸਤੇ ਆਪਾਂ, ਤੇ ਤੁਸੀਂ ਸਾਨੂੰ ਇਹਦੀਆਂ ਦੇ ਦਿਓ। ਇਹ ਉਹ ਲੈ ਵੀ ਨਹੀਂ ਗੱਲ ਬਣੀ। ਲੈ ਵੀ ਅਮਨਿਆ, ਤੂੰ ਵੇਖ ਲੈ ਹੁਣ, ਜੇ ਤੂੰ ਪੈਸੇ ਕਮਾ ਕੇ ਜਾਏਂਗਾ ਤਾਂ ਵੇਖਦੇ ਨੇ। ਇਹ ਅਮਨੇ ਹੁਣ ਵੀ ਖਾਲੀ ਹੱਥ, ਤੇ ਆਪਾਂ ਹੁਣ ਚੱਲੀਏ ਮਿੱਤਰੋ। ਬਾਜ਼ਾਰ ਦਾ ਲੈ ਲਿਆ ਆਨੰਦ ਆਪਾਂ, ਪੂਰਾ ਮੇਲਾ ਫੰਕਸ਼ਨ ਕੀਤਾ। ਚਲੋ ਵੀ ਫਿਰ ਮੈਂ ਮਿੱਤਰੋ, ਕਿਵੇਂ ਲੱਗਿਆ ਸਾਡਾ ਨਿੱਕਾ ਜਿਹਾ ਬਲੌਗ? ਵੈਸੇ ਨਿੱਕਾ ਜਿਹਾ ਤਾਂ ਨਹੀਂ, ਅੱਠ ਮਿੰਟਾਂ ਦਾ ਪੂਰਾ ਬਲੌਗ ਹੈ। ਤੇ ਬਾਏ ਬਾਏ, ਓਕੇ ਬਾਏ।